ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਆਪਾਂ ਇੱਕ ਅੱਜ ਛੋਟਾ ਜਿਹਾ ਕੁੱਜਾ ਲਿਆ, ਪਿੰਡਾਂ ਵਿੱਚ ਤਾਂ ਇਹਨੂੰ ਕੁੱਜਾ ਹੀ ਕਹਿੰਦੇ ਨੇ, ਤੇ ਇਹ ਮੈਂ ਆਪਣੇ ਘਰ ਤੋਂ ਹੀ ਲੈ ਕੇ ਆਈ ਆਂਗੀ। ਤੇ ਆਪਾਂ ਇਹਦੇ ਵਿੱਚ ਪਾਵਾਂਗੇ 2 ਗਲਾਸ ਪਾਣੀ ਦੇ। ਹਾਂਜੀ, ਆਪਾਂ ਗੈਸ ਤੇ ਧਰਿਆ ਔਰ ਘੱਟ ਸੇਕ ਤੇ ਹੀ ਧਰਾਂਗੇ। 2 ਗਲਾਸ ਪਾਣੀ ਦੇ ਪਾਵਾਂਗੇ ਆਪਾਂ ਇਹਦੇ ਵਿੱਚ, ਜੋ ਕਿ ਆਪਾਂ ਪਾਣੀ ਕਾਫੀ ਗਰਮ ਕਰਾਂਗੇ। 2 ਗਲਾਸ ਆਪਾਂ ਪਾਣੀ ਦੇ ਪਾਏ ਆ। ਇਹ ਕੁੱਜੇ ਦੇ ਵਿੱਚ ਪਹਿਲਾਂ ਮੈਂ 12 ਘੰਟੇ ਪਾਣੀ ਪਾ ਕੇ ਰੱਖਿਆ ਸੀ ਕਿ ਜਿੰਨਾ ਪਾਣੀ ਇਹਨੇ ਸੋਕਣਾ, ਉਹ ਆਪਣਾ ਪਾਣੀ ਸੋਕ ਲਏਗਾ। ਤੇ ਹੁਣ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਇਹ ਕੁੱਜਾ ਕਿਉਂ ਧਰਿਆ ਤੇ ਇਹਦੇ ਵਿੱਚ ਆਪਾਂ ਕੀ ਕੀ ਸਮਾਨ ਪਾ ਰਹੇ ਆ। ਤੁਸੀਂ ਐਂਡ ਤੱਕ ਦੇਖਣਾ ਔਰ ਫੇਰ ਦੇਖਣਾ ਤੁਸੀਂ ਕਿ ਆਪਾਂ ਇਸ ਕੁੱਜੇ ਵਿੱਚ ਕੀ ਤਿਆਰ ਕਰ ਰਹੇ ਹਾਂ। ਹਾਂਜੀ, ਹੁਣ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਗੁਲਾਬ ਦੇ ਫੁੱਲ, ਜਿਨ੍ਹਾਂ ਦੀ ਮੈਂ ਤਿੰਨ ਤੋਂ ਚਾਰ ਪੱਤੀਆਂ ਲਈਆਂ। ਮੇਰੇ ਘਰੇ ਗੁਲਾਬ ਦੇ ਫੁੱਲ ਤਾਜ਼ਾ ਤਿਆਰ ਹੋ ਰਹੇ ਨੇ, ਕਿਉਂਕਿ ਲੱਗੇ ਹੋਏ ਨੇ ਗੁਲਾਬ ਦੇ ਫੁੱਲ। ਇਹ ਪਾਵਾਂਗੇ ਆਪਾਂ, ਇਹਨਾਂ ਨੂੰ ਚੰਗੀ ਤਰ੍ਹਾਂ ਉਬਾਲਾਂਗੇ। ਉਬਾਲਣ ਤੋਂ ਬਾਅਦ ਇਹਦੇ ਵਿੱਚ ਫੇਰ ਆਪਾਂ ਪਾਵਾਂਗੇ। ਹਾਂਜੀ, ਆਪਣਾ ਗੁਲਾਬ ਦੀਆਂ ਪੱਤੀਆਂ ਉਬਲ ਰਹੀਆਂ ਨੇ ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਥੋੜ੍ਹੀ ਸੌਂਫ, ਜੋ ਕਿ ਇਹ ਤੁਸੀਂ ਦੇਖਿਓ ਦੇਸੀ ਤਰੀਕੇ ਦੇ ਨਾਲ ਚਾਹ ਬਣਦੀ, ਜਿਹਨੂੰ ਕਹਿੰਦੇ ਆ ਕੁੱਲੜ ਚਾਹ। ਆਪਾਂ ਇਹ ਕੁੱਲੜ ਚਾਹ ਹੀ ਤਿਆਰ ਕਰਾਂਗੇ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਉਬਾਲਾਂਗੇ, ਨਾਲ ਇਹਦੇ ਪਾਵਾਂਗੇ ਆਪਾਂ ਅਜਵਾਇਨ। ਹਾਂਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਉਬਾਲ ਲਾਂਗੇ ਤੇ ਦੇਖੋ ਤੁਸੀਂ, ਉਬਲਣ ਤੋਂ ਬਾਅਦ ਆਪਾਂ ਇਹਦੇ ਵਿੱਚ ਹੋਰ ਕੀ ਕੁਛ ਪਾਉਣੇ ਆ ਔਰ ਬਹੁਤ ਹੀ ਟੇਸਟ ਚਾਹ ਬਣਦੀ ਹੈਗੀ। ਪਹਿਲਾਂ ਮੈਂ ਆਪ ਦੋ ਤਿੰਨ ਵਾਰ ਬਣਾ ਕੇ ਪੀਤੀ ਆ, ਫਿਰ ਤੁਹਾਡੇ ਨਾਲ ਇਹ ਮੈਂ ਸ਼ੇਅਰ ਕਰਨ ਲੱਗੀ। ਅਗਰ ਮੈਨੂੰ ਚੀਜ਼ ਨਹੀਂ ਚੰਗੀ ਲੱਗਦੀ ਤਾਂ ਉਹ ਮੈਂ ਨਹੀਂ ਤਿਆਰ ਕਰਦੀ ਹੁੰਦੀ। ਇਹ ਆਪਣੇ ਉਬਲ ਗਏ, ਹੁਣ ਆਪਾਂ ਪਾਉਣੇ ਇਹਦੇ ਵਿੱਚ ਚਾਹ ਪੱਤੀ। ਟਾਈਮ ਥੋੜ੍ਹਾ ਲੱਗਦਾ ਹੈ ਕੁੱਲੜ ਚਾਹ ਬਣਾਉਣ ਨੂੰ, ਪਰ ਟੇਸਟ ਇਹਦਾ ਵੱਖਰਾ ਹੀ ਹੁੰਦਾ ਵਾ। ਚਾਹ ਪੱਤੀ ਤੁਸੀਂ ਆਪਣੇ ਹਿਸਾਬ ਨਾਲ ਪਾਉਣੀ ਹੈ, ਤੁਸੀਂ ਕਿੰਨੀ ਕੁ ਪਾਉਂਦੇ ਹੋ, ਕਿੰਨੀ ਕੁ ਪੀਂਦੇ ਹੋ, ਪਰ ਆਪਾਂ ਕੜਾਕੇਦਾਰ ਪੀਂਦੇ ਹਾਂ, ਇਸ ਲਈ ਆਪਾਂ ਜ਼ਿਆਦਾ ਪਾਵਾਂਗੇ। ਫਿਰ ਇਹਦੇ ਵਿੱਚ ਪਾਵਾਂਗੇ ਜੋ ਆਪਾਂ ਇਲਾਇਚੀਆਂ ਦਾ, ਲੌਂਗ, ਜੋ ਮਸਾਲੇ ਕੁੱਟ ਕੇ ਰੱਖੇ ਆਪਾਂ, ਇਹ ਪਾਵਾਂਗੇ। ਤੇ ਥੋੜ੍ਹੀ ਪਾਵਾਂਗੇ ਆਪਾਂ ਇਹਦੇ ਵਿੱਚ ਕਾਲੀ ਮਿਰਚ, ਕਿਉਂਕਿ ਕਾਲੀ ਮਿਰਚ ਨਾਲ ਹਰ ਇੱਕ ਚੀਜ਼ ਬੈ ਵਾਦੀ ਔਰ ਬਹੁਤ ਹੀ ਅੱਛੀ ਚੀਜ਼ ਹੁੰਦੀ ਹੈ। ਆਪਾਂ ਥੋੜ੍ਹੀ ਜਿਹੀ ਪਾਵਾਂਗੇ, ਜ਼ਿਆਦਾ ਨਹੀਂ। ਕਾਲੀ ਮਿਰਚ ਪਾਈ ਹੈ, ਚਾਹ ਦਾ ਟੇਸਟ ਦੇਖਿਓ ਤੁਸੀਂ ਕਿੰਨਾ ਹੋਏਗਾ। ਆਪਾਂ ਇਹਨੂੰ ਵੀ ਚੰਗੀ ਤਰ੍ਹਾਂ ਉਬਾਲ ਲਾਂਗੇ। ਉਬਲਣ ਤੋਂ ਬਾਅਦ ਫਿਰ ਆਪਾਂ ਹੁਣ ਪਾਵਾਂਗੇ ਇਹਦੇ ਵਿੱਚ ਦੁੱਧ, ਕਿਉਂਕਿ ਦੁੱਧ ਨੂੰ ਵੀ ਆਪਾਂ ਚੰਗੀ ਤਰ੍ਹਾਂ ਕਾੜ੍ਹ ਲਾਂਗੇ ਇਹਦੇ ਵਿੱਚ। ਔਰ ਚਾਹ ਦਾ ਤੁਸੀਂ ਸਵਾਦ ਦੇਖਿਓ, ਇੰਨੀ ਟੇਸਟ ਚਾਹ ਬਣਦੀ ਹੈ ਬਹੁਤ ਜ਼ਿਆਦਾ। ਲੋਕ ਕਹਿ ਦਿੰਦੇ ਆ ਕੁੱਲੜ ਚਾਹ ਪੀਣੀ ਰਾਜਸਥਾਨ 'ਚ ਬਣਦੀ ਹੈ। ਨਹੀਂ, ਆਪਾਂ ਹਰ ਇੱਕ ਚੀਜ਼ ਆਪਣੇ ਘਰੇ ਤਿਆਰ ਕਰ ਸਕਦੇ ਹਾਂ। ਟਾਈਮ ਥੋੜ੍ਹਾ ਜ਼ਰੂਰ ਲੱਗਦਾ ਹੁੰਦਾ। ਟਾਈਮ ਦੀ ਖਾਤਰ ਤੁਸੀਂ ਆਪਣੇ ਸਿਹਤ ਦੀ ਖਾਤਰ, ਆਪਣੀ ਖਾਤਰ ਤੁਸੀਂ ਜ਼ਰੂਰ ਦੇਖਿਆ ਕਰੋ। ਤੁਹਾਨੂੰ ਅੱਗੇ ਇਹਦੇ ਵਿੱਚ ਹੋਰ ਵੀ ਚੀਜ਼ਾਂ ਬਣਾਉਣੀਆਂ ਦੱਸਾਂਗੀ, ਜੋ ਕਿ ਤੁਹਾਡੀ ਸਿਹਤ ਹੋਣੀ ਲਈ ਤਾਂ ਵਧੀਆ ਤਿਆਰ ਰਹਿਣਗੀਆਂ, ਸਿਹਤ ਦਾ ਰਾਜ ਹੋਣਗੀਆਂ ਔਰ ਸਿਹਤ ਲਈ ਠੀਕ ਰਹਿਣਗੀਆਂ। ਪਹਿਲੇ ਜ਼ਮਾਨੇ ਦੇ ਵਿੱਚ ਇੰਨੇ ਬਜ਼ੁਰਗ ਬਿਮਾਰ ਨਹੀਂ ਸੀ ਹੁੰਦੇ।
ਕਿਉਂਕਿ ਉਹ ਇਹਨਾਂ ਕੁੱਜਿਆਂ ਦੇ ਵਿੱਚ ਹੀ ਦਾਲ ਸਬਜ਼ੀ ਸਭ ਬਣਾ ਕੇ ਖਾਂਦੇ ਸੀਗੇ ਤੇ ਆਪਾਂ ਇਸ ਲਈ ਜ਼ਿਆਦਾ ਬਿਮਾਰ ਆ ਕਿ ਆਪਾਂ ਆਪਣੇ ਚੱਲ ਪਏ ਆ ਕਿ ਹੋਰ ਕੁੱਕਰ ਦੇ ਵਿੱਚ ਬਣਨਾ, ਪਰ ਸ਼ਹਿਰਾਂ ਦੇ ਵਿੱਚ ਬਣਦੀ ਆ, ਬਣਾਉਣੀ ਪੈਂਦੀ ਆ। ਤੇ ਪਰ ਤੁਸੀਂ ਵੀ ਦੇਖੋ ਇਹਦੇ ਵਿੱਚ ਕੁੱਲੜ ਚਾਹ। ਤੇ ਆਪਾਂ ਅਦਰਕ ਕੁੱਟਿਆ ਤੇ ਆਪਾਂ ਅਦਰਕ ਵੀ ਇਹਦੇ ਵਿੱਚ ਲਾਸਟ ਤੇ ਪਾਵਾਂਗੇ, ਕਿਉਂਕਿ ਚਾਹ ਉਬਲਣ ਵਾਲੀ ਹੈ। ਆਪਾਂ ਹੁਣ ਇਹਦੇ ਵਿੱਚ ਅਦਰਕ ਵੀ ਐਡ ਕੀਤਾ ਲਾਸਟ ਤੇ। ਆਪਾਂ ਇਹਨੂੰ ਚੰਗੀ ਤਰ੍ਹਾਂ ਉਬਾਲਾਂਗੇ। ਆਪਾਂ ਲਈ ਨਾਲ ਚਾਹ ਪਾਉਣੀ, ਚਾਹ ਪਾਉਣੀ ਦੇ ਵਿੱਚ ਨਾਲ ਆਪਾਂ ਇਹਨੂੰ ਇੱਦਾਂ ਇੱਦਾਂ ਕਰਕੇ ਪਾਵਾਂਗੇ, ਕਿਉਂਕਿ ਚਾਹ ਆਪਣੀ ਚੰਗੀ ਤਰ੍ਹਾਂ ਰਿੱਝ ਜਾਏਗੀ, ਜੋ ਇਹਦਾ ਟੇਸਟ ਆ ਫਿਰ ਉਹ ਵੱਖਰਾ ਹੀ ਹੋਏਗਾ। ਹਾਂਜੀ, ਆਪਣੀ ਕੁੱਲੜ ਚਾਹ ਤਿਆਰ ਹੈ, ਕਿਉਂਕਿ ਦੇਖੋ ਵਧੀਆ ਉਬਾਲ ਆ, ਕਾਫੀ ਟਾਈਮ ਉਬਾਲਦੇ ਆ ਤਾਂ ਚਾਹ ਦਾ ਟੇਸਟ ਵੱਖਰਾ ਹੀ ਹੁੰਦਾ। ਆਪਣੀ ਕੁੱਲੜ ਚਾਹ ਤਿਆਰ ਹੈ, ਜੋ ਕਿ ਆਪਾਂ ਬਹੁਤ ਹੀ ਦੇਸੀ ਤਰੀਕੇ ਨਾਲ ਬਣਾਈ ਤੇ ਦੇਸੀ ਤਰੀਕੇ ਨਾਲ ਹੀ ਪੀਵਾਂਗੇ ਆਪਾਂ ਸਟੀਲ ਦੇ ਗਲਾਸ ਦੇ ਵਿੱਚ, ਕਿਉਂਕਿ ਕੁੱਲੜ ਚਾਹ ਦਾ ਵੱਖਰਾ ਟੇਸਟ ਹੁੰਦਾ ਵਾ। ਇਸ ਲਈ ਵੈਸੇ ਤਾਂ ਮਿੱਟੀ ਦਾ ਕੁੱਲੜ ਹੋਵੇ ਤਾਂ ਬਹੁਤ ਹੀ ਹੋਰ ਵੀ ਟੇਸਟ ਲੱਗਦੀ ਆ, ਪਰ ਆਪਾਂ ਸਟੀਲ ਦੇ ਗਲਾਸ ਦੇ ਵਿੱਚ ਹੀ ਪੀਵਾਂਗੇ। 2 ਗਲਾਸ ਪਾਣੀ ਦੇ ਪਾਏ, ਵਿੱਚ ਇੱਕ ਅੱਧਾ ਗਲਾਸ ਦੁੱਧ ਦਾ ਪਾਇਆ। ਇੰਨੀ ਆਪਾਂ ਰਿੰਨੀ ਕਿ ਇਹ ਸਿਰਫ ਇੰਨੀ ਹੀ ਚਾਹ ਆਪਣੇ ਕੋਲੇ ਰਹਿ ਗਈ। ਆਪਣੀ ਕੁੱਲੜ ਚਾਹ ਤਿਆਰ ਹੈ ਜੀ। ਤੇ ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਪੀਓ ਔਰ ਫਿਰ ਦੱਸਿਓ ਕਿ ਤੁਹਾਨੂੰ ਇਹ ਚਾਹ ਕਿਸ ਤਰ੍ਹਾਂ ਦੀ ਲੱਗੀ।